ਗੁਰੂ ਵਾਹਿਗੁਰੂ ਦੀ ਖਸਾ ਵਾਹਿਗੁਰੂ ਦੀ ਬਖਸ਼ਿਸ਼ ਜਿਵੇਂ ਜਪਕੀਲਾ ਗੁਰੂ ਦੀ ਕੇਪਾ ਦਾ ਸ਼ੌਮਿਕ ਉਤਾਰਾ ਪ੍ਰਬੰਧਕ ਵੀਟੀ ਸ਼੍ਰੀ ਸਰਵਾਰ ਸਾਹਿਬ ਅਤੇ ਵਾ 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 ਅਧਾਰੇ ਵਿੱਚ ਗੁਰੂ ਕੇ ਤਰਫ ਦਾ ਪਿਆਰ ਤੇ ਸਹਿਯੋਗ ਮਿਲਦਾ ਹੈ ਇਸੇ ਅਦੇ ਵਿੱਚ ਸੀ ਇਹ ਗੜੀ ਕਿਉਂਕਿ ਇਹ ਬਹੁਤ ਜ਼ਰੂਰੀ ਹੈ ਜੀ ਅੱਜ ਦੇ ਜਵਾਨਾਂ ਤੇ ਬਹੁਤ ਥੋੜਾ ਕਿ ਸਾਡਾ ਅੱਜ ਜਿਹੜੀ ਪੱਛਮੀ ਸੰਭਕਾ ਸਾਡੇ ਪਰਵਾਹਤ ਹੋ ਰਹੀ ਹੈ ਅੱਜ ਗੁਰੂ ਰਾਮ ਦਾ ਜੋ ਤੁਹਾਡੇ ਵੱਲ 3 ਸਤੰਬਰ ਤੋਂ ਲੈ ਕੇ 4 ਸਤੰਬਰ ਤੱਕ ਪ੍ਰੋਗਰਾਮ ਲਿਖੇ ਜਾ ਰਹੇ ਕੀ ਪ੍ਰੋਗਰਾਮ ਹੈ ਇੱਕਾ ਦੋ ਤੋਂ ਲਿਖੇ ਜਾ ਰਹੇ ਸ਼੍ਰੀ ਗੰਗ ਸਾਹਿਬ ਜੀ ਦਾ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਪਹਿਲੀ ਵਾਰ ਪ੍ਰਕਾਸ਼ ਹੋਣ ਦਾ ਗੁਰਪੁਰਬ ਤਾਂ ਸ਼੍ਰੀ ਗੰਗ ਸਾਹਿਬ ਜੀ ਦਾ ਜੋ ਕਿ 4 ਸਤੰਬਰ 2024 ਨੂੰ ਹੈ ਉਸ ਪਰ ਥਾਏ ਸ਼ਬਦ ਕੀਤਾ ਨਾਮ ਸਿਵਨ ਸਤਸੰਗ ਸ੍ਰੀ ਅੰਮ੍ਰਿਤਸਰ ਵੱਲੋਂ ਸ਼ਿਵਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ chief khalsa diwan ਅਤੇ ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਗੁਰਸਥਾਨਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੁਆਰਾ 3 ਅਗਸਤ ਤੋਂ ਜੀਵਨ ਜਗਤ ਸਮਾਗਮ ਦੀ ਲੜੀ ਦੀ ਪਰੰਪਤਾ 4 ਅਗਸਤ ਤੋਂ ਹੋ ਰਹੀ ਹੈ ਜਿਸ ਦਾ ਪਹਿਲਾ ਸਮਾਗਮ ਭਾਈ ਵੀਰ ਸਿੰਘ ਹਾਨ ਲਾਰਨ ਛੋੜ ਉਸਤਾਨ ਵਿੱਚ ਹੋਵੇਗਾ ਔਰ ਉਸ ਸਮਾਗਮ ਦੀ ਪਰੰਪਤਾ ਤੇ ਸਿੰਘ ਸਭ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸ਼੍ਰੀ ਕਾਲਤਖਬ ਸਾਹਿਬ ਜੀ ਦੇ ਮੁਖਰਤੀ ਸਾਚਕਨ ਸ਼੍ਰੀਮント ਸਾਹਿਬ ਜੀ ਪ੍ਰੋਗਰਾਮ ਦੀ ਪਰਮਤਾ ਦਾ ਗਾਮ ਅਜ਼ਾਹਰ ਕਰਨ ਕੀਤੀ ਇਹ ਸਾਰੇ ਸਮਾਗਮ ਜਿਹੜੇ ਹਨ 3 ਅਗਸਤ ਤੋਂ 4 ਅਗਸਤ ਸ਼ੁਰੂ ਹੋ ਕੇ 3 ਸਤੰਬਰ ਤੱਕ ਸ਼ਹਿਰ ਦੇ ਵੱਖ-ਵੱਖ گورਸਤਾਨਾਂ ਤੇ ਹੋਣਗੇ ਪਹਿਲੇ 15 ਅਗਸਤ ਤੱਕ ਇਸ ਸਮਾਗਮ ਅਮਰਤਵਿਲੀ ਸਮਾਗਮ ਹਨ ਜੋ ਕਿ ਸਵੇਰੇ 5:00 ਤੋਂ ਲੈ ਕੇ 6:30 ਵਜੇ ਤੱਕ ਹੋਣਗੇ ਅਤੇ ਹਰ ਸਮਾਗਮ ਦੇ ਵਿੱਚ ਹਰ ਰੋਜ਼ ਦਾ ਵੱਖਰਾ ਵਿਸ਼ਾ ਹੋਵੇਗਾ ਗੁਰਬਾਣੀ ਤੇ ਆਧਾਰਿਤ ਪਰੋਸ਼ਿਤ ਗੁਰਬਾਣੀ ਦੇ ਆਧਾਰ ਤੇ ਤੇ ਗੁਰੂ ਕੀ ਕੀਰਤਿ ਗੁਰੂ ਕੀਰਤਨ ਦੀ ਸੇਵਾ ਨਿਭਾਉਣਗੇ ਪੱਠਾਵਾਚਕ ਸਿੰਘ ਸਹਿਬਾਨ ਪ੍ਰਚਾਰਕ ਸਹਿਬਾਜੀ ਉਸੇ ਵਿੱਚ ਜੋ ਤੇ ਗੁਰਮਤਿ ਵਿਚਾਰ ਰੱਖਣਗੇ ਤਾਂ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਸਾਡੇ ਜੀਵਨ ਦੀ ਵਿਧੀ ਹੈ ਵਿਧਾਨ ਹੈ ਉਹ ਸੰਗਤਾਂ ਤੱਕ ਪਹੁੰਚਾ ਸਕੀ ਕਿ ਤਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰ ਜੋ ਹੈ ਸਾਨੂੰ ਕੀ ਸਨੇਹ ਦਿੰਦਾ ਹੈ ਉਹ ਸਭ ਅਨਸਾਰ ਸੀ ਇਹ ਦਸਨੇਹ ਦੇਣ ਵਾਸਤੇ ਇਹ ਸਮਾਗਮ ਪੁਲੀਕੇਗੇ ਹਨ ਔਰ 16 ਅਗਸਤ ਤੋਂ ਇਹ ਸਮਾਗਮ ਰਾਤੀ ਸ਼ੁਰੂ ਹੋਣਗੇ ਜੋ ਕਿ ਤਕਰੀਬਨ ਵਕਤ ਸਾਨਾ ਦੀ ਇਸੇ ਤਰ੍ਹਾਂ 16 ਅਗਸਤ ਤੋਂ ਸ਼ੁਰੂ ਹੋ ਕੇ ਸ਼ਾਮ ਨੂੰ 7 ਵਜੇ ਤੱਕ ਰਾਤੀ 9:30 ਵਜੇ ਤੱਕ 2 ਸਤੰਬਰ ਤੱਕ ਚੱਲਣਗੇ 3 ਸਤੰਬਰ ਸ਼੍ਰੀ ਗੰਗਨ ਸਾਹਿਬ ਜੀ ਦੇ ਪ੍ਰਕਾਸ਼ ਦੀਪ ਦੀ ਪੂਰਵ ਸੰਧਿਆ ਤੇ ਵਿਸ਼ੇਸ਼ ਗੁਰਮਤ ਸਮਾਗਮ ਜਿਹੜਾ ਹੈ ਗੁਰਦਾਰਾਸ਼ੀ ਰਾਮ ਸਾਹਿਬ ਸਾਹਿਬ ਵਿਖੇ ਸਜਾ ਜਾਵੇਗਾ ਜੋ ਕਿ ਬਾਦ ਦਵੇ ਤਿੰਨ ਵਜੇ ਤੋਂ ਲੈ ਕੇ ਰਾਤਰੀ 11 ਵਜੇ ਤੱਕ ਸਮਾਗਮ ਚੱਲਣਗੇ 4 ਸਤੰਬਰ ਨੂੰ ਗੁਰਸਾ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਹੈ ਗੁਰਦਾਰਾਸ਼ੀ ਰਾਮ ਸਾਹਿਬ ਸਾਹਿਬ ਤੋਂ ਅੰਮ੍ਰਿਤ ਵੇਲੇ ਸਤਗੰਧੀ ਪਾਮਨ ਸਰੂਪ ਪੰਜਾਂ ਪਿਆਰਿਆਂ ਦੀ ਗਵਾਈ ਹੇਠ ਸ਼੍ਰੀ ਗੰਨ ਸਾਹਿਬ ਪਾਛ ਮਾਨ ਛਤਰ ਚਾਹੇਟ ਗੁਰਦਾਰਾਸ਼ੀ ਰਾਮ ਸਾਹਿਬ ਸਾਹਿਬ ਤੋਂ ਰੰਗੋ ਕੇ ਗੁਰ ਕੇ ਸੰਕਤ ਸ਼ਬਦ ਗੁਰਬਾਣੀ ਦਾ ਕੀਰਤਨ ਜਾਪ ਕਰਦੀਆਂ ਸੱਚਖੰਡ ਸ਼੍ਰੀ ਮੰਦਿਰ ਸਾਹਿਬ ਸ਼੍ਰੀ ਕਾਲ ਤਖਤ ਸਾਹਿਬ ਵਿਖੇ ਇਸ ਸਮਾਗ ਨਗਰ ਕੀਰਤਨ ਦੀ ਸੰਪੂਰਨਤਾ ਵੀ ਗਈ ਸੱਚਖੰਡ ਸ਼੍ਰੀ ਮੰਦਿਰ ਸਾਹਿਬ ਗੁਰਦਰਬਾਬਾ ਟਰੈਲਰ ਸਾਹਿਬ ਸ਼੍ਰੀ ਕਾਲ ਤਖਤ ਸਾਹਿਬ ਵਿਛੇ ਜਲੂਸ ਸਹਿਜਣਗੇ ਰਾਤਰੀਉਂ ਦੀਪ ਵਾਲਾ ਤੇ ਅਤਿਅਤਿਜ ਬਜਾਈ ਹੋਈਗੀ ਅਤੇ ਵੇਸ਼ ਵਿਸ਼ੇਸ਼ ਗੁਰਮਤ ਸਮਾਗਮ ਜਿਹੜਾ ਹੈ ਉਹ 4 ਸਤੰਬਰ ਨੂੰ ਗੁਰਦਰਬੰਜੀ ਸਾਹਿਬ ਦੀਵਾਨ ਹਰ ਵਿਕੇ ਸੱਚੀ ਗੱਲ ਪਹਿਲਾਂ ਜਦ ਦੂਸਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੁੰਦਾ ਸੀ ਤਾਂ ਪੂਰੀ ਸਰਕਾਰੀ ਛੁੱਟੀ ਹੁੰਦੀ ਸੀ ਇਸ ਵਾਰ ਲੋਕਲ ਪੱਧਰ ਤੇ ਕੀਤੀ ਗਈ ਹੈ ਕਿ ਤੁਹਾਡੇ ਲੋਕ ਇਹ ਸਰਕਾਰ ਦੇ ਨੁਮਾਇੰਦਿਆਂ ਨਾਲ ਖੁਦਾਂ ਤੱਕ ਚਿੱਠੀ ਕਰੀ ਅਸੀਂ ਛੱਤੀ ਸਰਕਾਰ ਤੱਕ ਚਿੱਠੀ ਭੇਜ ਦਿੱਤੀ ਗਈ ਹੈ ਕਿ 4 ਸਤੰਬਰ ਨੂੰ ਸਾਰੇ ਪੰਜਾਬ ਵਿੱਚ ਛੁੱਟੀ ਦਿੱਤੀ ਜਾਵੇ ਔਰ ਗਾਈ ਨੂੰ ਕਿਰਪਾ ਕਰੇਗਾ ਸਤਪੁਰੇ ਇਸ ਤੇ ਪੂਰ ਲਾਂਗੇ ਉੱਥੇ ਸਾਰੇ ਯਤਨ ਕਰ ਰਹੇ ਆ ਕਿ ਵਾਰ ਸਾਰੇ ਪੰਜਾਬ ਛੁੱਟੀ ਹੋਵੇ